ਸਤਿ ਸ਼੍ਰੀ ਅਕਾਲ ਜੀ, ਰਿਤਿਕਾ ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਪਨੀਰ, ਸ਼ਿਮਲਾ ਮਿਰਚ ਤੇ ਪਿਆਜ਼ ਦੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਉਹਦੇ ਲਈ ਇੱਥੇ ਪਿਆਜ਼, ਸ਼ਿਮਲਾ ਮਿਰਚ ਤੇ ਪਨੀਰ ਨੂੰ ਆਪਾਂ ਕੱਟ ਲਿਆ ਤੇ ਪਿਆਜ਼ ਤੇ ਅਦਰਕ ਲਸਣ ਨੂੰ ਗ੍ਰਾਈਂਡ ਕਰ ਲਿਆ। 2 ਟਮਾਟਰ ਤੇ ਹਰੀਆਂ ਮਿਰਚਾਂ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਕੜਾਹੀ ਵਿੱਚ ਤੇਲ ਪਾ ਕੇ ਸ਼ਿਮਲਾ ਮਿਰਚਾਂ ਤੇ ਪਿਆਜ਼ ਨੂੰ ਸ਼ੈਲੋ ਫਰਾਈ ਕਰ ਲਵਾਂਗੇ। 2 ਮਿੰਟ ਬਾਅਦ ਇਹਦੇ ਵਿੱਚ ਪਨੀਰ ਨੂੰ ਐਡ ਕਰਾਂਗੇ। ਤਾਂ ਅਸੀਂ ਇਸ ਨੂੰ ਵਿੱਚ ਵਿੱਚ ਹਿਲਾਉਂਦੇ ਰਵਾਂਗੇ। ਫਿਰ ਥੋੜ੍ਹੀ ਹਲਦੀ ਤੇ ਦੇਗੀ ਮਿਰਚ ਐਡ ਕਰਾਂਗੇ। ਇਹਦੇ ਨਾਲ ਪਨੀਰ ਦਾ ਕਲਰ ਜਿਹੜਾ ਹੈ ਉਹ ਥੋੜ੍ਹਾ ਚੇਂਜ ਹੋ ਜਾਵੇਗਾ। 5 ਮਿੰਟ ਤੱਕ ਅਸੀਂ ਟੋਟਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਉਹ ਸ਼ੈਲੋ ਫਰਾਈ ਕਰਾਂਗੇ। 5 ਮਿੰਟ ਬਾਅਦ ਅਸੀਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ ਕੜਾਹੀ ਵਿੱਚੋਂ ਤੇ ਸੇਮ ਕੜਾਹੀ ਦੇ ਵਿੱਚ ਜੀਰਾ ਤੇ ਦਾਲਚੀਨੀ ਐਡ ਕਰਾਂਗੇ ਤੇ ਚੌਪ ਕੀਤਾ ਹੋਇਆ ਪਿਆਜ਼ ਤੇ ਅਦਰਕ ਲਸਣ ਜਿਹੜੀ ਹੈ ਉਹਨੂੰ ਐਡ ਕਰਾਂਗੇ ਤੇ ਕਲਰ ਚੇਂਜ ਹੋਣ ਤੱਕ ਅਸੀਂ ਪਿਆਜ਼ ਨੂੰ ਜਿਹੜਾ ਹੈ ਭੁੰਨਾਂਗੇ। ਜਦੋਂ ਕਲਰ ਚੇਂਜ ਹੋ ਜਾਵੇਗਾ ਤਾਂ ਅਸੀਂ ਟਮਾਟਰ ਤੇ ਹਰੀ ਮਿਰਚ ਨੂੰ ਚੌਪ ਕਰਕੇ ਤੜਕੇ ਦੇ ਵਿੱਚ ਐਡ ਕਰ ਦੇਵਾਂਗੇ। ਫਿਰ ਅਸੀਂ ਇਹਦੇ ਵਿੱਚ ਨਮਕ ਐਡ ਕਰਾਂਗੇ ਆਪਣੇ ਸਵਾਦ ਦੇ ਅਨੁਸਾਰ, ਹਲਦੀ ਪਾਵਾਂਗੇ, ਦੇਗੀ ਮਿਰਚ, ਕਰਸ਼ ਕੀਤਾ ਹੋਇਆ ਸਾਬਤ ਧਨੀਆ ਜਿਹੜਾ ਉਹ ਪਾਵਾਂਗੇ। ਤੇ ਇਸ ਟਾਈਮ 'ਤੇ ਜੇ ਤੁਹਾਨੂੰ ਜ਼ਰੂਰਤ ਮਹਿਸੂਸ ਹੋਵੇ ਤਾਂ ਤੁਸੀਂ ਥੋੜ੍ਹਾ ਪਾਣੀ ਐਡ ਕਰ ਸਕਦੇ ਹੋ ਤਾਂ ਜੋ ਸਾਡਾ ਤੜਕਾ ਥੱਲੇ ਨਾ ਲੱਗੇ। ਤੇ ਅਸੀਂ ਤੜਕੇ ਨੂੰ ਜਦੋਂ ਤੱਕ ਸਾਡਾ ਆਇਲ ਸੈਪਰੇਟ ਨਹੀਂ ਹੋ ਜਾਵੇਗਾ ਉਦੋਂ ਤੱਕ ਕੁੱਕ ਕਰਾਂਗੇ ਤੇ ਉਸ ਤੋਂ ਬਾਅਦ ਥੋੜ੍ਹਾ ਪਾਣੀ ਐਡ ਕਰਾਂਗੇ ਵਿੱਚ ਤੇ ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕਣ ਲਗਾ ਕੇ ਅਸੀਂ ਜਦੋਂ ਤੱਕ ਸਾਡੀ ਜਿਹੜੀ ਗ੍ਰੇਵੀ ਆ ਉਹਦੇ ਵਿੱਚ ਇੱਕ ਉਬਾਲ ਨਾ ਆ ਜਾਵੇ ਉਨੀ ਦੇਰ ਤੱਕ ਅਸੀਂ ਇਸ ਨੂੰ ਕੁੱਕ ਕਰਾਂਗੇ। ਜਦੋਂ ਸਾਡੀ ਗ੍ਰੇਵੀ ਵਿੱਚ ਇੱਕ ਉਬਾਲ ਆ ਜਾਵੇਗਾ ਤਾਂ ਅਸੀਂ ਫਰਾਈ ਕੀਤੇ ਹੋਏ ਸ਼ਿਮਲਾ ਮਿਰਚ, ਪਿਆਜ਼ ਤੇ ਪਨੀਰ ਜਿਹੜਾ ਹੈ ਉਹਨੂੰ ਐਡ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਢੱਕਣ ਲਗਾ ਕੇ 5 ਤੋਂ ਲੈ ਕੇ 8 ਮਿੰਟ ਤੱਕ ਅਸੀਂ ਜਿਹੜਾ ਹੈ ਉਹ ਪਨੀਰ ਨੂੰ ਗ੍ਰੇਵੀ ਦੇ ਵਿੱਚ ਕੁੱਕ ਕਰਾਂਗੇ ਤਾਂ ਜੋ ਸਾਰੇ ਮਸਾਲੇ ਜਿਹੜੇ ਹਨ ਉਹ ਪਨੀਰ ਦੇ ਵਿੱਚ ਚੰਗੀ ਤਰ੍ਹਾਂ ਚਲੇ ਜਾਣ। ਉਸ ਤੋਂ ਬਾਅਦ ਗਰਮ ਮਸਾਲਾ ਐਡ ਕਰਾਂਗੇ, ਕਸੂਰੀ ਮੇਥੀ ਡਰਾਈ ਵਾਲੀ ਉਹ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਸਾਡੀ ਜਿਹੜੀ ਹੈ ਪਨੀਰ, ਸ਼ਿਮਲਾ ਮਿਰਚ ਤੇ ਪਿਆਜ਼ ਦੀ ਜਿਹੜੀ ਹੈ ਉਹ ਸਬਜ਼ੀ ਬਣ ਕੇ ਰੈਡੀ ਹੈ। ਤੁਸੀਂ ਇਸ ਨੂੰ ਗਰਮਾ ਗਰਮ ਰੋਟੀ ਤੇ ਨਾਨ ਦੇ ਨਾਲ ਸਰਵ ਕਰੋ। ਤੇ ਮੇਰੇ ਚੈਨਲ ਤੇ ਆ ਕੇ ਮੇਰੀ ਰੈਸਪੀਸ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ thank you so much. ਤੇ ਮੇਰੀ ਇਸ ਰੈਸਪੀ ਨੂੰ ਤੁਸੀਂ ਜ਼ਰੂਰ ਟਰਾਈ ਕਰਨਾ ਤੇ ਫੀਡਬੈਕ ਜਿਹੜਾ ਹੈ ਉਹ ਜ਼ਰੂਰ ਦੇਣਾ।